ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਜ਼ਿਆਦਾਤਰ ਜਿਹੜੀ ਆ ਦੋਸਤੋ ਆਪਣੀ ਇਸ ਘਰੋਂ ਅਪਡੇਟ ਹੁੰਦੀ ਆ, ਠੀਕ ਆ ਜੀ। ਤੇ ਪਸ਼ੂ ਆਪਾਂ ਤੁਹਾਨੂੰ ਦਿਖਾਈਦੇ ਆ ਹਰ ਵਾਰ ਦੀ ਤਰ੍ਹਾਂ। ਅੱਜ ਦੋਸਤੋ 2 ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ ਤੇ 3 ਵਹਿੜਾਂ। ਨਗ ਜਿਹੜੇ ਆ ਦੋਸਤੋ 2 ਸੂਏ ਸੂਆ ਆ, ਜਿਨ੍ਹਾਂ ਦੇ ਵਿੱਚੋਂ ਇੱਕ ਨੀਲੀ ਦੀ ਜਿਹੜੀ ਆ, niliravi ਦੇ ਵਿੱਚ ਦੋਸਤੋ ਇਹ ਝੋਟੀ ਇਹ ਸੂਈ ਆ ਬਿਲਕੁਲ ਤਾਜ਼ੀ। ਇੱਕ ਲਾਸਟ ਦੇ ਵਿੱਚ ਦੋਸਤੋ ਬਿਲਕੁਲ ਵਾਜਬ ਤੇ ਸਸਤੇ ਰੇਟ ਦੀ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਉਹ ਸੂਈ ਆ। 3 ਪਸ਼ੂ ਗੱਭਣ ਆ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਨੇ, ਇੱਕ ਜਿਹੜੀ ਮੱਝ ਦੋਸਤੋ ਇਹ 3 ਪਸ਼ੂ ਗੱਭਣ ਆ। 29 ਸਤੰਬਰ ਨੂੰ ਦੋਸਤੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ 5 5:30 ਵਜੇ ਦਾ ਜਿਹੜਾ ਸਮਾਂ ਹੈਗਾ। ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਨੀ ਹੈ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਖਰੀਦਣ ਤੋਂ ਪਹਿਲਾਂ ਦੋਸਤੋ ਇੱਕ ਰਿਕਵੈਸਟ ਹਰ ਵਾਰ ਹੁੰਦੀ ਹੈ ਆਪਣੀ, ਹਰ ਜਗ੍ਹਾ ਤੇ ਹੁੰਦੀ ਹੈ ਵੀ ਦੋ ਡੰਗ ਚਵਾਈ ਸੂਏ ਪਸ਼ੂ ਦੀ, ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਜ਼ਰੂਰ ਕਰਕੇ ਲਿਆ ਕਰੋ, ਠੀਕ ਆ ਜੀ। ਤੇ ਬਾਕੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਉਹ ਤੁਹਾਡੀ ਆਪਦੀ ਸਮਝ ਆ। ਮੇਰੀ ਜਿਹੜੀ ਦੋਸਤੋ ਇੱਕੋ ਇੱਕ ਹੁੰਦੀ ਹੈ ਸੋਚ, ਪਹਿਲ ਜਿਹੜੀ ਦੋਸਤੋ ਤੁਸੀਂ ਘਰ ਵਿਜ਼ਿਟ ਕਰਕੇ ਆਪਦਾ ਪਸ਼ੂ ਬਿਲਕੁਲ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ, ਠੀਕ ਹੈ ਜੀ। ਸੰਦੀਪ ਸਿੰਘ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਬੜੇ ਲੇਟ ਹੋ ਗਏ ਅੱਜ, ਕਿੱਧਰ ਚੱਲ ਗਏ ਜੀ?
ਮੈਂ ਨਾ ਅੱਜ ਤੁਸੀਂ ਸੌਂ ਸੌਂ ਕੇ ਝੁੱਟੀਆਂ ਲਾਈਆਂ ਜੇ ਹੈ।
6 ਵਜੇ ਦਾ ਤੜਕੇ ਤੇ ਉਡੀਕਣ ਦਾ ਤੁਹਾਨੂੰ ਮਹਾਰਾਜ ਜੀ।
ਨਹੀਂ ਚਲੋ ਰੈਸਟ ਕਰਨ ਤੁਹਾਨੂੰ ਸਮਾਂ ਮਿਲ ਗਿਆ ਰੈਸਟ ਕਰਨ ਦਾ ਅੱਜ।
ਹਾਂਜੀ ਹਾਂਜੀ, ਅੱਜ ਫਿਰ ਸਾਰੀ ਦਿਹਾੜੀ ਰੈਸਟ ਤੇ ਰਹੇ ਆ ਜੀ।
ਹਾਂ, ਜੇ ਕਿਤੇ ਆਪਾਂ ਮਾੜਾ ਜਿਹਾ ਵੇਲੇ ਨਾਲ ਕੱਢ ਜਾਂਦੇ ਫਿਰ ਤੁਸੀਂ ਬਾਹਰ ਤੋਰੇ ਫਿਰਦੇ ਅੱਜ ਹੋਰ ਹੋ ਜਾਣਾ ਸੀ।
ਇਹ ਤਾਂ ਗੱਲ ਹੈ ਸੰਧੂ ਸਾਹਿਬ ਜੀ।
ਚਲੋ ਜੀ ਕੋਈ ਗੱਲ ਨਹੀਂ।
ਹਾਂਜੀ,
ਤੇ ਸੰਦੀਪ ਵੀਰ, ਅੱਜ ਮੈਂ ਜਿੱਦਾਂ ਦੱਸਤਾ ਵੀ ਆਪਣੇ ਕੋਲ ਟੋਟਲ ਜਿਹੜੇ 5 ਨਗ ਨੇ
ਪੰਜ ਨਗ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ ਦੋ ਨਗ ਸੂਏ ਆ। ਇੱਕ ਤੇ ਆਪਣੇ ਕੋਲ ਅੱਜ niliravi ਦੀ ਝੋਟੀ ਸੂਈ ਆ ਜੀ, ਤੇ ਇੱਕ ਆਪਣੇ ਕੋਲ ਵਹਿੜ ਸੂਈ ਆ ਜੀ, ਤੇ ਦੋ ਵਹਿੜਾਂ ਆਪਣੇ ਕੋਲ ਗੱਭਣਿਆ, ਇੱਕ ਜਰਸੀ ਵਹਿੜ ਆ, ਇੱਕ HF ਵਹਿੜ ਆ।
ਜੀ। ਜੀ
ਇਹ ਅੱਜ ਹੀ ਸੂਈ ਆ ਸੰਧੂ ਸਾਹਿਬ, ਤੁਹਾਡੇ ਗਾੜੀ ਗਾੜੀ ਜੇਰ ਪ੍ਰੋਪਰ ਇਹਨੇ ਪਾਤੀ ਆ, ਤੇ ਚਵਾਈ ਵੀ ਯਾਨੀ ਕਿ 2-2.5 ਕਿਲੋ ਇਹਦੀ ਕੀਤੀ, ਚੋਣ ਚਾਣ ਬਹੁਤ ਜ਼ਿਆਦਾ ਖਰੀ ਨਿਕਲੀ ਝੋਟੀ।
ਠੀਕ ਹੈ ਜੀ। ਹਾਂਜੀ ਆਹ ਲਓ ਜੀ, ਬੱਚਾ ਵੀਰ ਸੰਦੀਪ ਕੀ ਆ ਗਿਆ ਥੱਲੇ?
ਹਾਂਜੀ, ਕੱਟੀ ਆ ਸੰਧੂ ਸਾਹਿਬ ਮਗਰ।
ਮਗਰ ਕੱਟੀ ਆ ਦੋਸਤੋ, ਠੀਕ ਆ ਜੀ। ਤੇ ਵੇਖੋ ਜਿਹੋ ਜਿਹਾ ਆਪਾਂ ਸੀਮਨ ਜਾਂ ਜਿਹੋ ਜਿਹਾ ਮਾਲੀ ਤੋਂ ਲਵਾ ਲਈਏ ਦੋਸਤੋ, ਉਹੋ ਜਿਹਾ ਬੱਚਾ ਆ ਜਾਂਦਾ। ਤੇ ਆ ਬਿਲਕੁਲ ਬੱਚਾ ਜੈਡ ਬਲੈਕ ਆ, ਅੱਖ ਬਿੱਲੀ ਮਣਕੀ ਆ, ਠੀਕ ਆ। ਤੇ ਇੱਧਰ ਤੁਹਾਨੂੰ ਜਿਹੜੀ ਆ ਦੋਸਤੋ ਆ ਝੋਟੀ ਦਿਖਾ ਦਿੰਨੇ ਆ। ਸੰਦੀਪ, ਸੂਆ ਵੀਰ ਕਿੰਨਵਾਂ ਹੋਊਗੀ ਇਹ?
ਸੁਬਾ ਸੰਧੂ ਸਾਹਿਬ ਉਹਨਾਂ ਨੇ ਦੂਜਾ ਆਖਿਆ, ਭਾਵੇਂ ਤੀਜਾ ਮੰਨ ਲਓ ਤੁਸੀਂ।
ਠੀਕ ਆ, ਚਾਹੇ ਦੋਸਤੋ ਤੀਜੇ ਸੂਬੇ ਤੁਸੀਂ ਮੱਝ ਮੰਨ ਲਿਓ, ਠੀਕ ਆ ਜੀ। ਕੋਈ ਵੀਰ ਦੂਜਾ ਸੂਆ ਮੰਨ ਲੇ, ਇੱਕ ਅੱਧੇ ਸੂਬੇ ਦਾ ਦੋਸਤੋ ਹੋ ਸਕਦਾ ਦੱਸਣ ਮੁਤਾਬਕ ਵੱਧ ਵੀ ਹੋਵੇ ਘੱਟ ਵੀ ਹੋਵੇ। ਬਾਕੀ ਅੱਜ ਬਿਲਕੁਲ ਕੁਝ ਸਮਾਂ ਪਹਿਲਾਂ ਜਿਹੜੀ ਦੋਸਤੋ ਸੂਈ ਆ। ਅਡਰ ਕੁਆਲਿਟੀ ਵੇਖੋਗੇ ਦੋਸਤੋ ਕਾਫੀ ਸੋਹਣੀ ਆ, ਸੂਹ ਦੇ ਵਿੱਚ ਆ ਪਸ਼ੂ।
ਚਵਾਈ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਨਿਕਲੀ ਆ।
ਆਹ ਦੇਖੋ ਜੀ ਸਿੰਗਾਂ ਦੀ ਬਣਤਰ, ਅੱਖ ਬਿੱਲੀ ਮਣਕੀ, ਤੇ ਆਹ ਵੇਖੋ ਥਣ ਭਾਂਡਾ।
ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਲੰਬਾਈ ਦੇ ਵਿੱਚ ਦੋਸਤੋ ਮੁੱਠੀ ਥਣ ਤੇ ਕਸਮੇ ਲੇਵੇ ਦੀ ਆ ਦੋਸਤੋ, ਟਾਇਟ ਅਡਰ ਦੀ ਆ। ਉਮੀਦ ਹੁੰਦੀ ਹੈ ਵੀ ਦੋਸਤੋ ਟਾਇਟ ਅਡਰ ਦਾ ਪਸ਼ੂ ਜਿਹੜਾ ਦੋਸਤੋ ਵਧੀਆ ਦੁੱਧ ਪਾ ਦਿੰਦਾ, ਠੀਕ ਆ। ਤੇ ਬਾਕੀ ਪੁੜੇ ਪੜੇ ਚੁੱਕ ਜੂਗੀ ਦੋਸਤੋ, ਰਿਕਵਰ ਜਿਹੜੀ ਆਪਦੀ ਵੀ 2, 4, 5 ਦਿਨਾਂ 'ਚ ਪਸ਼ੂ ਕਰ ਗਿਆ ਤੇ ਆਪ ਤੁਸੀਂ ਵੇਖ ਸਕਦੇ, ਠੀਕ ਆ। ਵੱਡੀ ਝੋਟੀ ਆ, ਕੱਦ ਕਾਠ ਮੱਝ ਦਾ ਪੂਰਾ, ਠੀਕ ਆ ਜੀ। ਆਹ ਦੇਖੋ ਹਾਈਟ ਕੱਦ ਵੇਖੋ, ਠੀਕ ਆ ਜੀ।
ਠੰਡੀ ਠੰਡੀ ਬਹੁਤ ਹੈ ਸੰਧੂ ਸਾਹਿਬ।
ਫੁੱਲ ਵੱਡੀ ਹਾਈਟ ਦੇ ਵਿੱਚ ਆ, ਉੱਚੇ ਕੱਦ ਕਾਠ ਦੀ ਆ। ਅਡਰ ਦੀ ਕੁਆਲਿਟੀ ਵੇਖੋ, ਜਿੰਨਾ ਕੁ ਦੋਸਤੋ ਲੇਵਾ ਅੱਗੇ ਨੂੰ ਓਨਾ ਕੁ ਬੈਕ ਸਾਈਡ ਨੂੰ, ਠੀਕ ਆ। ਤੇ ਬਿਲਕੁਲ ਸਾਰ ਸੂਰ ਤੇ ਸੂਹ ਤੇ ਨਿਸ਼ਾਨ ਪ੍ਰੋਪਰ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਆਲ ਰਾਊਂਡ ਤੋਂ ਆਪਾਂ ਜਿਹੜੇ ਆ ਥਣ ਜ਼ਰੂਰ ਦਿਖਾਉਣੇ ਆ। ਆਹ ਦੇਖੋ ਵੀ ਵਿੱਚ ਗੈਪ ਵੀ ਜਿਹੜਾ ਦੋਸਤੋ ਸੋਹਣਾ ਹੈਗਾ, ਠੀਕ ਆ। ਤੇ ਸੰਦੀਪ ਵੀਰ, ਜੇਰ ਪ੍ਰੋਪਰ ਪੈ ਗਈ ਆ?
ਜੇਰ ਪ੍ਰੋਪਰ ਪੈ ਗਈ ਹੈ ਸੰਧੂ ਸਾਹਿਬ, ਤੁਹਾਡੇ ਗਾੜੀ ਗਾੜੀ 2-2.5 ਕਿਲੋ ਚਵਾਈ ਵੀ ਕਰਦੀ ਆਪਣੇ ਦੀ। ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ, ਕੋਈ ਭੂਰ ਨਹੀਂ ਛੱਟਾ ਨਹੀਂ, ਬਿਲਕੁਲ ਪੋਲੀ ਰੂ ਵਰਗੀ ਹੈ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ,
ਤੇ ਵਧੀਆ ਚਵਾਈ ਸੋਹਣੀ, ਠੀਕ ਹੈ ਭਰਾ।
ਇੱਕ ਨੰਬਰ ਸੰਧੂ ਸਾਹਿਬ ਚਵਾਈ।
ਤੇ ਮੁੱਲ ਸੰਦੀਪ ਕੀ ਕਰਦਾ ਵੀਰ?
ਹਾਂਜੀ ਸੰਧੂ ਸਾਹਿਬ, ਮੁੱਲ ਦੇ ਇਸ ਤਰ੍ਹਾਂ niliravi ਦੀਆਂ ਇਹੋ ਜਿਹੀ ਝੋਟੀ ਦਾ ਲੋਕ 85 90 ਵੀ ਬਾਹਰ ਕਰੀ ਜਾਂਦੇ, ਪਰ ਆਪਾਂ ਮੁੱਲ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ,
ਸੰਧੂ ਸਾਹਿਬ ਮੁੱਲ ਕਰਦੇ 75,000 ਰੁਪਈਆ, 72,000 ਦੀ ਮੱਝ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਕਰ ਦਾਂਗੇ, ਉਹ ਚੋਂ ਵੀ ਛੋਟ ਛੱਪਾ ਸੰਧੂ ਸਾਹਿਬ ਕਰ ਦਾਂਗੇ।
72 ਚੋਂ ਵੀ। ਲਓ ਵੀ ਭਰਾਵੋ, ਠੀਕ ਆ ਜੀ, 72,000 ਦੇ ਵਿੱਚੋਂ ਵੀ ਛੋਟ ਛਾਪਾ ਹੋ ਜਾਊਗਾ।
ਪਿਓਰ ਨੀਲੀ ਨਸਲ ਆ। ਬਾਕੀ
ਬਾਕੀ ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ ਜੀ। ਬਹੁਤ ਜ਼ਿਆਦਾ ਸਫਾਈ ਦਾ ਲੇਵਾ ਹਵਾਨਾ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਫਿਰ ਦਿਖਾ ਦਈਏ। ਇੱਕ ਜਾਂ ਦੋਸਤੋ ਇੱਕ ਸਾਰ ਆਹ ਵੇਖ ਸਕਦੇ ਤੁਸੀਂ, ਠੀਕ ਹੈ ਜੀ। ਪੱਧਰ ਬਿਲਕੁਲ ਬਿਲਕੁਲ ਤਾਜ਼ੀ ਸੂਈ ਆ ਤੇ ਬੋਲਾ ਵੀਰਾਂ ਦਾ ਵੀ ਕੋਈ 2-2.5 ਕਿਲੋ ਜਿਹੜਾ ਬੋਲੇ ਚਵਾਈ ਹੋਈ, ਠੀਕ ਹੈ।
ਵਜਨ ਮੱਟਾ ਸੰਧੂ ਸਾਹਿਬ ਪੂਰਾ ਫੁੱਲ ਆ।
ਤੇ ਮੁੱਲ ਵੀਰ ਨੇ ਦੱਸਤਾ, ਜਾਇਜ਼ ਆ ਦੋਸਤੋ ਰੇਟ ਪੜਤਾ, ਬਾਕੀ ਵਿੱਚੋਂ ਗੁੰਜਾਇਸ਼ ਦੇ ਹਿਸਾਬ ਨਾਲ ਜਿਹੜਾ ਮਾਨਤਾਨ ਹੋ ਜਾਊਗਾ। ਇੱਕ ਅਗਲੀ ਜਿਹੜੀ ਅਗਲੀ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾਉਣੀ ਹੈ, ਠੀਕ ਹੈ ਜੀ। ਤੇ ਆਹ ਵੀ ਪੂਰਾ ਬ੍ਰਾਂਡ ਹੀ ਲੱਗਦਾ ਪਿਆ ਜੀ, ਹੈਂ।
ਸੰਧੂ ਸਾਹਿਬ ਤੀਜਾ ਸੂਆ ਇਹਦਾ ਵੀ, ਜਿਹੜੇ ਬੰਦਾ ਲਈ ਕਹਿੰਦਾ ਕਿ ਦੂਜੇ ਸੂਏ 12-13 ਕਿਲੋ ਦੁੱਧ ਇਹਨੇ ਭਰਿਆ ਝੋਟੀ ਨੇ।
ਲਓ ਜੀ, ਅੱਛਾ ਜੀ,
ਤੇ ਬਾਕੀ ਤਿੱਪੜ ਤੱਪੜ ਬਹੁਤ ਜ਼ਿਆਦਾ ਪੋਲੀ ਆ, ਹਫਤਾ ਇਹਨੇ ਅਜੇ ਲੈ ਜਾਣਾ ਜੀ, ਬਿਲਕੁਲ ਸ਼ਹਿਦ ਹੁੰਦਿਆ ਜੀ।
ਹਾਂ ਆਹ ਦੇਖੋ ਜੀ।
ਪਲੀ ਜੁੜੀ ਚੰਗੀ ਆ, ਪਿਓਰ niliravi ਆ ਜੀ।
ਸੂਆ ਦੋਸਤੋ ਜਿੱਦਾਂ ਵੀਰ ਨੇ ਦੱਸਤਾ ਵੀ ਤੀਜਾ ਸੂਆ ਸੂਣਾ, ਠੀਕ ਆ। ਤੇ ਹਫਤਾ ਖੰਡ ਹਜੇ ਸਮਾਂ ਕੱਢਦੀ ਆ, ਹਫਤਾ ਸਮਾਂ ਲੈ ਜੂਗੀ। ਤੇ ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਦੋਸਤੋ, ਬਣਾਉਣਾ ਲਾਉਣਾ ਜਿਹੜਾ ਪੂਰਾ ਸ਼ੁਰੂ ਕੀਤਾ, ਇੱਕ ਹਫਤੇ ਦੇ ਵਿੱਚ ਮੁਕੰਮਲ ਤੌਰ ਤੇ ਜਿਹੜੀ ਆ ਬਿਲਕੁਲ ਬਣ ਥਣ ਕੇ ਤਿਆਰ ਹੋ ਜਾਣਾ। ਅਡਰ ਦੀ ਕੁਆਲਿਟੀ ਦੀ ਗੱਲ ਕਰੀਏ ਦੋਸਤੋ, ਜਿੱਥੋਂ ਤੱਕ ਮੈਂ ਦੇਖ ਰਿਹਾ ਵਾਂ, ਪੱਧਰ ਲੇਵਾ ਬਿਲਕੁਲ ਇਕਸਾਰ, ਵਿੱਥੀ ਆਪਸ ਥਣਾਂ ਦੀ ਜੇਕਰ ਆਪਾਂ ਵਿੱਥੀ ਦੀ ਗੱਲ ਕਰ ਲਈਏ ਤੇ ਚੱਪੇ ਚੱਪੇ ਦੇ ਥਣ ਆ, ਤੇ ਬਾਹਲਾ ਆਪਾਂ ਕਹੀਏ ਵੀ ਜੋੜ ਕੇ ਥਣ ਨਹੀਂ, ਵੀ ਚੱਪੇ ਚੱਪੇ ਦੇ ਆ, ਵੀ ਚੱਪੇ ਚੱਪੇ ਦੀ ਵਿਰਲ ਜਿਹੜੀ ਆ ਦੋਸਤੋ ਵਧੀਆ ਹੁੰਦੀ ਆ, ਵੀ ਮੁੱਠੀ ਨਾਲ ਮੁੱਠੀ ਜਿਹੜੀ ਟਕਰਾਉਂਦੀ ਨਹੀਂ ਆ। ਵੇਖੋ, ਠੀਕ ਹੈ ਜੀ, ਪੂਛ ਉੱਪਰ ਤੱਕ ਵਾਈਟ, ਮਾਰਕਿੰਗ ਜਿਹੜੀ ਤੁਸੀਂ ਵੇਖ ਸਕਦੇ ਜੇ। ਬਾਕੀ ਕੋਈ ਵੀਰ ਪੰਜ ਕਲਿਆਣੀ ਸਮਝ ਲੇ, ਕੋਈ niliravi ਸਮਝ ਲੇ, ਠੀਕ ਆ, ਕਿਉਂਕਿ ਵਾਈਟਨੈਸ ਥੋੜ੍ਹੀ ਜਿਹੀ ਜਿਵੇਂ ਆਪਾਂ ਪਸ਼ੂ ਦੇ ਵਿੱਚ ਵਧੇਰੇ ਵੇਖਦੇ ਹਾਂ। ਬਾਕੀ ਅਡਰ ਕੁਆਲਿਟੀ ਚੰਗੀ ਆ, ਮੱਝ ਦੁੱਧ ਵਾਲੀ ਪ੍ਰੋਪਰ ਆ। ਦੇਖੋ ਠੀਕ ਹੈ ਜੀ, ਆਹ ਦੇਖ ਸਕਦੇ ਹੋ ਜੀ। ਠੀਕ ਆ ਸੰਦੀਪ ਵੀਰ, ਕੀ ਇਹਦਾ ਫਿਰ ਲੈਣ ਦੇਣ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ 85 ਕਰਾ ਲਓ ਭਾਵੇਂ 90 ਕਰਾ ਲਓ, ਇਹ ਵੀ 75,000 ਦੀ ਝੋਟੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ।
ਹਾਂਜੀ,
73,000 ਦੀ ਸੰਧੂ ਸਾਹਿਬ ਲਾਸਟ ਦੇ ਦਾਂਗੇ, ਇਹ ਵੀ 73 ਦੀ ਦੇ ਦਾਂਗੇ।
73 ਦੀ।
ਵਜਨ ਮੱਟਾ ਫੁੱਲ ਜੇ, ਪਲੀ ਜੁੜੀ ਚੰਗੀ ਜੇ, ਥਣ ਲੇਵਾ ਬਿਲਕੁਲ ਸਾਫ ਜੇ, ਆਹ ਠੰਡੀ ਧੀਰੀ ਬਿਲਕੁਲ ਜੇ।
ਹਾਂਜੀ, ਲਓ ਵੀ ਦੋਸਤੋ, ਠੀਕ ਹੈ ਜੀ, 73,000 ਦੀ ਦੋਸਤੋ, ਠੀਕ ਹੈ ਜੀ, 73,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਆ ਦੋਸਤੋ ਮੱਝ ਮਿਲ ਜੂਗੀ।
ਹਾਂਜੀ।
ਤੀਜਾ ਸੂਆ ਸੂਣਾ, ਬਹੁਤ ਲਿਸ਼ਕ ਲੁਸ਼ਕ ਆ, ਬਹੁਤ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਪੁੱਠੇ ਪਾਠੇ ਦੀ ਪੂਰੀ ਡਬਲ ਆ, ਠੀਕ ਆ। ਆਰਡਰ ਕੁਆਲਿਟੀ ਤੁਸੀਂ ਆਪ ਹੀ ਵੇਖ ਲਓ, ਬਿਲਕੁਲ ਬੈਕ ਸਾਈਡ ਨੂੰ ਜਿਹੜਾ ਸਟਰਕਚਰ ਲੇਬਰ ਦਾ ਬਣਾ ਕੇ ਤਿਆਰ ਕਰੂਗੀ। ਆਹ ਫੇਸ ਕੁਆਲਿਟੀ ਵੇਖ ਲਓ, ਠੀਕ ਆ ਜੀ, ਆਹ ਦੇਖੋ। ਓਕੇ ਜੀ, ਤੇ ਇਸ ਤੋਂ ਬਾਅਦ ਸੰਦੀਪ ਵੀਰ ਆਪਣੇ ਕੋਲ ਵਹਿੜਾ ਆ ਗਈਆਂ ਜੀ,
ਤੀਜੇ ਨੰਬਰ ਤੇ ਸੰਧੂ ਸਾਹਿਬ ਵੈੜ ਜਰਸੀ ਆ ਗਈ।
ਜਰਸੀ ਆ ਗਈ, ਇਹ ਵੀ ਗੱਭਣ ਹੈ ਜੀ।
ਹਾਂਜੀ, ਇਹਨੇ ਸੰਧੂ ਸਾਹਿਬ ਅਜੇ 10 ਦਿਨ ਲਾਏ ਨੇ, ਬਿਲਕੁਲ ਸ਼ਹਿਦ ਆਉਂਦਾ ਚਵਾਂ ਦਿਨਾਂ ਚੋਂ।
ਲਓ ਵੀ ਦੋਸਤੋ, ਆਰਡਰ ਦੀ ਕੁਆਲਿਟੀ ਦੋਸਤੋ ਇਹਦੀ ਵੀ ਕਮਾਲ ਦੀ ਹੈ, ਠੀਕ ਆ। ਤੇ ਸੂਆ ਸੰਦੀਪ ਬਾਈ ਤੀਜਾ, ਤੀਜਾ ਸੂਆ ਦੋਸਤੋ ਸੂਗੀ, ਹੈਵੀ ਬੋਡੀ weight ਦੀ ਆ, ਵਜਨ ਵੂਜਨ ਪੂਰਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਦੋਸਤੋ।
ਤੀਜਾ ਸੂਬਾ ਸੰਧੂ ਸਾਹਿਬ
ਤੋਰਾ ਵੇਖ ਲਓ, ਬਿਲਕੁਲ ਭਲਵਾਨਾਂ ਵਰਗੀ ਚਾਲ, ਠੀਕ ਆ ਜੀ। ਤੇ ਕਮਾਲ ਕਰੀ ਬੈਠੀ ਆ ਕਰਮਾਂ ਵਾਲੀ। ਆਰਡਰ ਦੀ ਕੁਆਲਿਟੀ ਤੁਸੀਂ ਵੇਖੋ, ਬੈਸਟ ਆਰਡਰ ਕੁਆਲਿਟੀ, ਠੀਕ ਆ ਜੀ। ਬਾਕੀ ਲੇਵੇ ਦੇ ਵਿੱਚ ਢਿੱਲ ਦੀ ਗੱਲ ਕਰ ਲਈਏ, ਢਿੱਲ ਕਾਫੀ ਆ। ਸੰਦੀਪ ਬਾਈ ਕੱਢ ਜੂਗੀ ਕੋਈ 5-4 ਦਿਨ ਹੋਰ?
ਕਰ ਜਿਹੜੇ ਸੰਧੂ ਸਾਹਿਬ ਹਫਤਾ ਲੈ ਜਾਊਗਾ ਜੇ ਪੂਰਾ।
ਇੱਕ ਹਫਤਾ ਬਾਈ ਜਾਂਦਾ ਵੀ ਲੈ ਜਾਊਗੀ ਹੋਰ, ਠੀਕ ਆ।
ਮੇਰਾ ਇਰਾਦਾ ਤਿਆਰ ਕਰਕੇ ਵੀਡੀਓ ਪਾਉਂਦਾ, ਫਿਰ ਮੈਂ ਤੁਹਾਡਾ ਟਾਈਮ ਨਾ ਲੱਗਾ ਕੱਲ ਨੂੰ ਤੇ।
ਠੀਕ ਆ ਜੀ, ਆਹ ਦੇਖ ਸਕਦੇ ਹੋ, ਠੀਕ ਆ ਜੀ। ਹਜੇ ਦੋਸਤੋ ਹਫਤਾ ਖੰਡ ਕੱਢਦੀ ਆ, ਠੀਕ ਆ, ਹਫਤਾ ਖੰਡ ਕੱਢ ਜੂਗੀ। ਬਾਕੀ ਤਪਾਈ ਹੈ ਵਧੀਆ, ਓਕੇ ਆ ਜੀ।
ਇੱਕ ਨੰਬਰ ਸੰਧੂ ਸਾਹਿਬ ਚਵਾਂ ਥਣਾਂ ਦੀ ਸ਼ਹਿਦ ਹੀ ਆਉਂਦੇ ਆ ਜੀ ਬਿਲਕੁਲ ਜੀ।
ਲਓ ਜੀ, ਲਓ ਜੀ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਦਿਖਾਈਏ ਜੀ, ਆਹ ਦੇਖੋ, ਠੀਕ ਹੈ ਜੀ।
ਬੂਥੀ ਬਾਥੀ ਬਹੁਤ ਚੰਗੀ ਆ,
ਛੋਟਾ ਜਿਹਾ ਫੇਸ ਆ ਦੋਸਤੋ, ਬੋਦੀ ਵਾਲੀ ਕਹਿ ਲਈਏ ਆਪਾਂ, ਬਿਲਕੁਲ ਸਮਾਲ ਸਾਈਜ਼ ਕੰਨ ਤੇ ਫੇਸ ਕੁਆਲਿਟੀ ਬਿਲਕੁਲ ਛੋਟੀ ਹੈ, ਠੀਕ ਹੈ ਜੀ। ਡੂੰਘਾਈ ਬਿਲਕੁਲ ਉਸੇ ਤਰ੍ਹਾਂ ਹੀ ਅੱਖਾਂ ਦੇ ਵਿੱਚ, ਜਰਸੀ ਬਰੀਡ ਦੇ ਜਿੱਦਾਂ ਆਪਾਂ ਦੇਖਦੇ ਹਾਂ।
ਠੰਡੀ ਠੰਡੀ ਬਹੁਤ ਆ,
ਆਹ ਦੇਖੋ ਜੀ, ਥਣ ਦੇ ਵਾ ਵੇਖੋ, ਠੰਡੀ ਆ ਪੂਰੀ ਦੋਸਤੋ, ਧੀਰਾਪਨ ਵੱਛੀ ਦੇ ਵਿੱਚ ਆ, ਬੈਠ ਦੇ ਵਿੱਚ। ਆਰਡਰ ਦੇ ਉੱਪਰ ਜਿਹੜੀਆਂ ਨਾੜਾਂ ਬਿਲਕੁਲ ਮੋਟੇ ਤੌਰ ਤੇ ਵੇਨ ਤੁਸੀਂ ਵੇਖ ਸਕਦੇ, ਠੀਕ ਆ।
ਢਿੱਲ ਬਹੁਤ ਸੰਧੂ ਸਾਹਿਬ ਆ ਵੇਖੋ ਹਜੇ ਕਿੰਨੀ ਢਿੱਲ ਆ, ਸਾਰੀ ਇਹਨੇ ਭਰਨੀ ਹੈ ਜੇ ਬੱਚੇ।
ਆਹ ਦੇਖੋ ਜੀ, ਠੀਕ ਹੈ, ਖਚਾ ਕਾਫੀ ਹੈ, ਢਿੱਲ ਕਾਫੀ ਹੈ। ਤੇ ਸੰਦੀਪ ਹਾਂ ਨਾ ਵੀਰ ਕਿੰਨੇ ਦੀ ਹੋਊਗੀ ਤੇ ਡਿਮਾਂਡ ਕੀ ਆ?
ਸੰਧੂ ਸਾਹਿਬ ਮੁੱਲ ਦਾ ਕਰਾਉਣ ਨੂੰ 85 ਕਰਾ ਲਓ ਭਾਵੇਂ 90 ਕਰਾ ਲਓ, ਹਾਂ ਨਾ ਹੀ ਵੱਛੀ 67,000 ਦੀ ਦੇ ਦਾਂਗੇ ਆਪਾਂ, 67,000 ਦੀ ਦੇ ਦਾਂਗੇ, ਹਾਂ ਨਾ ਹੀ।
ਹਾਂਜੀ, 67,000 ਦੀ। ਠੀਕ ਹੈ ਜੀ, 67,000 ਦੀ ਦੋਸਤੋ ਵੀਰਾਂ ਦਾ ਵੀ ਜਿਹੜੀ ਇਹ ਵੈੜ ਆਪਾਂ ਦੇ ਦਾਂਗੇ, ਠੀਕ ਹੈ ਜੀ, ਲੈ ਦੇ 67,000
ਹਾਂਜੀ ਹਾਂਜੀ। ਜੇ ਆਪਾਂ ਸੂਈ ਵੇਚਦੇ ਸੰਧੂ ਸਾਹਿਬ ਫਿਰ ਆਪਾਂ 75 ਦੀ ਵੇਚਣੀ ਆ, ਫਿਰ ਪੂਰੀ ਤਿਆਰ ਕਰਕੇ ਵੱਛੀ ਵੇਚਣੀ ਆਪਾਂ।
ਆਹ। ਠੀਕ ਹੈ ਜੀ, ਬਿਲਕੁਲ ਚਵਾਈ ਤੇ ਲਿਆ ਕੇ।
ਹਾਂਜੀ, ਚਵਾਈ ਤੇ ਲਿਆ ਕੇ ਜੀ ਦੁੱਧ 24-25 ਕਿਲੋ ਬਣਾ ਕੇ ਫਿਰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਅੱਜ ਕੋਈ ਵੀਰ ਲੈ ਜਾਊਗਾ ਤੇ 67,000 ਦੇ ਵਿੱਚ ਵੀਰਾਂ ਦਾ ਵੀ ਆਪਾਂ ਵਿੱਚੋਂ ਕੋਈ ਗੁੰਜਾਇਸ਼ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। 67,000 ਦੀ ਦਿੱਤੀ ਜਾਊਗੀ। ਅਗਲੀ ਇੱਕ ਤੁਹਾਨੂੰ ਹੋਰ ਵੈੜ ਦਿਖਾਉਣੇ ਆ, ਕ੍ਰੋਸ ਪਣ ਦੇ ਵਿੱਚ ਆ ਦੋਸਤੋ, ਹਾਈਟ ਮੀਡੀਅਮ ਕੋਈ ਵੀਰ ਕਾਊਂਟ ਕਰ ਲੇ, ਬਣੀ ਥਣੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਆਈਡੀਆ ਲਾ ਲਿਓ ਵੀ ਥਣ ਚੱਡਾ ਕਰਮਾਂ ਵਾਲੀ ਬਿਲਕੁਲ ਪੰਡਾ ਪਾਈ ਖੜੀ ਆ।
ਥਣ ਚੱਡਾ ਬਹੁਤ ਜ਼ਿਆਦਾ ਸੰਧੂ ਸਾਹਿਬ, ਉਹ ਬੱਚਾ ਲਈਏ ਲੱਗੇ।
ਦੇਖੋ ਹਾਈਟ ਦੀ ਮੀਡੀਅਮ ਆ, ਵਜਨ ਲੋਡ ਪੂਰਾ ਤੇ ਰਾਜੀ ਫੁੱਲ, ਬੜਾ ਫੁੱਲ ਵਜਨਦਾਰ, ਠੀਕ ਆ। ਸੰਦੀਪ ਭਰਾ, ਫਿਰ ਇਹ ਸੂਆ ਕਿੰਨਵਾਂ?
ਸੰਧੂ ਸਾਹਿਬ, ਇਹ ਤੀਜੇ ਸੂਏ ਸੂਣਾ ਯਾਰ ਕੀ।
ਲਓ ਜੀ, ਤੀਜੇ ਸੂਏ ਦੋਸਤੋ ਸੂਣਾ।
100 ਜਾਂ 100% ਉਮੀਦ ਹੈ ਕਿ ਜਾਣੀ ਕਿ ਪੂਰੀ ਤਿਆਰੀ 'ਚ ਅੱਜ ਸੂਈ ਪਊਗੀ। ਹਾਂਜੀ,
ਸੋ ਦੋਸਤੋ ਬਿਲਕੁਲ ਤਿਆਰੀ ਤੇ ਹੀ ਆ, ਠੀਕ ਆ। ਅੱਜ ਭਲਕ ਹੋ ਸਕਦਾ ਰਾਤ ਨੂੰ, ਬਿਲਕੁਲ ਤਿਆਰੀ ਤੇ ਆ, ਪਸ਼ੂ ਦਾ ਪਤਾ ਨਹੀਂਗਾ ਸੂ ਰਾਤ ਨੂੰ ਵੀ ਪਵੇ ਜਾਂ ਮਾਰਨਿੰਗ ਚੜਾ ਜੇ, ਠੀਕ ਆ। ਤੇ ਜਿਸ ਵੀਰ ਨੇ ਬਿਲਕੁਲ ਇਸ ਵੈੜ ਦਾ ਸੌਦਾ ਕਰਨਾ, ਆਪਦੀ ਤਸੱਲੀ ਨਾਲ ਤੁਸੀਂ ਵੀਰ ਸੰਦੀਪ ਤੋਂ ਵੀ ਪ੍ਰੋਪਰ ਜੇਰ ਜਾਂ ਪ੍ਰੋਪਰ ਸੂਏ ਦਾ ਪੁੱਛ ਸਕਦੇ, ਕਿਉਂਕਿ ਹੁਣ ਆਪਾਂ ਗੱਭਣ ਪਾ ਰਹੇ ਹਾਂ, ਠੀਕ ਆ। ਗੱਭਣ ਪਸ਼ੂ ਜਦੋਂ ਤੁਸੀਂ ਖਰੀਦੋਗੇ ਬਿਲਕੁਲ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਜੇਕਰ ਸੂਪੀ ਤੇ ਬੜੀ ਵਧੀਆ ਗੱਲ ਆ ਦੋਸਤੋ, ਕੋਈ ਵੀਰ ਆਪਦਾ 2 ਕਿਲੋ ਕੋਈ 4 ਕਿਲੋ ਆਪਦਾ ਬੌਲੇ ਦੇ ਵਿੱਚ ਚਵਾਈ ਕਰਕੇ ਤਸੱਲੀ ਕਰ ਸਕਦਾ, ਠੀਕ ਹੈ। ਅਡਰ ਕੁਆਲਿਟੀ ਫੁੱਲ ਵੱਡੇ ਸਾਈਜ਼ ਦੇ ਵਿੱਚ ਆਹ ਦੇਖੋ,
ਠੰਡੀ ਠੁੰਡੀ ਆ ਬਾਕੀ ਸੰਧੂ ਸਾਹਿਬ, ਆ ਵੇਖੋ।
ਠੀਕ ਆ ਜੀ। ਬਾਕੀ ਠੰਡੀ ਆ, ਬਿਲਕੁਲ ਸੀਲ ਸਾਊ ਪੂਰੀ ਆ, ਠੀਕ ਆ ਜੀ। ਥਣ ਥੁਣ ਪੂਰਾ ਵਿੱਥੀ ਤੇ ਆ, ਬਿਲਕੁਲ ਮੱਝਾਂ ਵਾਲਾ ਆਪਾਂ ਥਣ ਕਹਿ ਦਿੰਦੇ ਆ ਵੀ ਲੰਬਾਈ ਦੇ ਵਿੱਚ ਆ ਵੇਖੋ। ਅੱਛਾ ਸੰਦੀਪ ਵੀਰੇ, ਫਿਰ ਇਹਦਾ ਲੈਣ ਦੇਣ ਕੀ ਕਰਦੇ ਆ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ ਇਹਦਾ 65,000 ਕਰਾ ਲਓ, 52,000 ਦੀ ਹਾਣਾ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ, 52,000 ਚੋਂ ਵੀ ਮਾਨਤਾਨ ਕਰ ਦਾਂਗੇ ਜੀ।
ਆਹ 52,000 ਦੀ, ਠੀਕ ਹੈ ਜੀ।
ਚਾਹੇ ਵੀਰ ਭਰਾ ਕੋਈ ਆਪਣੇ ਵੱਲੋਂ ਸੂਈ ਰਹਿ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਹਾਂ
ਹੋ ਸਕਦਾ ਰਾਤ ਸੂਪੇ ਸਵੇਰੇ ਸੂਪੇ, ਆਪਣੇ ਨਾਲ ਕਨੈਕਟ ਕਰ ਸਕਦਾ ਕਿ ਸੂਪੀ ਹੈ ਕਿ ਨਹੀਂ ਸੂਪੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ 52,000 ਦੀ ਹੈ, 52,000 ਦੀ ਹਾਂ ਨਾ।
52,000 ਦੀ ਹਾਂ ਨਾ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ 52,000 ਦੀ ਦੋਸਤੋ ਲੈਣ ਦੇਣ ਹਾਂ ਨਾ, ਠੀਕ ਹੈ ਜੀ। ਸੋ ਬਿਲਕੁਲ ਥਾਨ ਬਹੁਤ ਜ਼ਿਆਦਾ ਸੋਹਣਾ, ਵਿੱਥੀ ਬੁੱਥੀ ਚੰਗੀ ਆ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਇੱਕ ਤੁਹਾਨੂੰ ਵੈੜ ਜਿਹੜੀ ਦੋਸਤੋ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਬਿਲਕੁਲ ਸੂਈ ਸਵਾਈ ਵੈੜ ਆ, ਠੀਕ ਆ। ਤੇ ਇੱਕ ਰੰਗ ਬਿਲਕੁਲ ਬਲੈਕ ਤੇ ਕਾਫੀ ਕਲਰ ਦੇ ਵਿੱਚ ਕੰਬੀਨੇਸ਼ਨ ਆ, ਠੀਕ ਆ। ਤੇ ਸੂਆ ਬਾਈ ਸੰਦੀਪ ਇਹ ਕਿੰਨਵਾਂ ਸੂਈ?
ਸੰਧੂ ਸਾਹਿਬ, ਤੀਜਾ ਸੂਆ, ਦੂਜਾ ਵਾਦੇ ਆਪਾਂ ਤੀਜਾ ਹੀ ਆਖਣਾ ਜੀ।
ਲਓ ਜੀ ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ।
ਚਵਾਈ ਚੂਈ ਇੱਕ ਨੰਬਰ ਆ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ, ਦੁੱਧ ਵੀ 10 ਤੋਂ ਪਲੱਸ ਹੀ ਹੋ ਗਿਆ ਜੀ ਹੁਣ।
ਹਾਂਜੀ। ਅੱਛਾ ਸੰਦੀਪ ਬਾਈ, ਇਹਨੂੰ ਸੂਈ ਨੂੰ ਦਿਨ ਕਿੰਨੇ ਆ?
ਦੇਣਾ ਤੀਜਾ ਚੌਥਾ ਦੇਣਾ ਸੰਧੂ ਸਾਹਿਬ।
ਤੀਜਾ ਚੌਥਾ ਦਿਨ।
ਹਾਂਜੀ,
ਮਗਰ ਬੱਚਾ ਇਹਦੇ ਬੱਚਾ ਜੀ,
ਇਹਦੇ ਮੇਰੇ ਖਿਆਲ ਵੱਛਾ ਜੀ ਮਗਰ।
ਥੱਲੇ ਬੱਚਾ ਜਿਹੜਾ ਦੋਸਤੋ ਇਹਦੇ ਮਗਰ ਉਹ ਬੱਚਾ ਹੈ, ਮੇਲ ਕਾਫ ਆ, ਤੀਜਾ ਦਿਨ ਏ। ਤੇ ਬੌਲਾ ਵੀਰ ਕਿੰਨਾ ਕੁ ਚੋਇਆ ਜਾਇਆ ਜੇ?
ਸੰਧੂ ਸਾਹਿਬ, 10-11 ਕਿਲੋ ਤਿਆਰ ਹੋ ਗਿਆ ਜੀ ਹੁਣ।
10-11 ਕਿਲੋ।
ਚਵਾਈ ਬਿਲਕੁਲ ਓਕੇ ਆ,
ਚਵਾਈ ਇੱਕ ਨੰਬਰ ਦੋਸਤੋ ਓਕੇ ਆ ਜਮਾ, ਠੀਕ ਆ।
ਇੱਕ ਨੰਬਰ ਚਵਾਈ।
ਕੋਈ ਵੀਰ ਆਵੇ ਆਪਦੇ ਬਿਲਕੁਲ ਪੈਸੇ ਇਨਵੈਸਟਮੈਂਟ ਕਰਨੀ ਹੈ, ਤੁਸੀਂ ਕਿਸੇ ਪਸ਼ੂ ਤੇ ਪੈਸੇ ਲਾ ਰਹੇ ਹੋ, ਦੋ ਡੰਗ ਆਪਦੀ ਚਵਾਈ ਕਰਕੇ ਤੁਸੀਂ ਵੀ ਤਸੱਲੀ ਕਰ ਸਕਦੇ ਜੇ।
ਤਸੱਲੀ ਕਰਕੇ ਸੰਧੂ ਸਾਹਿਬ ਖੜ ਸਕਦਾ ਜੀ।
ਬਾਕੀ ਥਣ ਥੁਣ ਆ ਵੇਖੋ, ਠੀਕ ਆ, ਆਹ ਦੇਖੋ ਜੀ। ਬਾਕੀ ਪ੍ਰੋਪਰ ਆਪਾਂ ਚਾਰੇ ਥਣ ਤੁਹਾਨੂੰ ਜਿਹੜਾ ਭਰਾ ਕੇ ਜਿਹੜਾ ਦੋਸਤੋ ਤਸੱਲੀ ਵੀ ਕਰਵਾ ਦਿੰਨੇ ਆ। ਜਿਹੜਾ ਕੋਈ ਵੀਰ ਇਹ ਦੂਰੋਂ ਨੇੜਿਓਂ ਆ ਘਰ ਪਹੁੰਚ ਸਕਦਾ, ਉਹ ਤੁਸੀਂ ਆਪ ਤਸੱਲੀ ਕਰ ਲਿਓ, ਠੀਕ ਹੈ ਜੀ। ਆਹ ਦੇਖੋ ਜੀ, ਚਵਾਈ ਤਾਂ ਪੂਰੀ ਕਮਾਲ ਦੀ ਹੈ ਜੀ।
ਇੱਕ ਨੰਬਰ ਚੋਣ ਸੰਧੂ ਸਾਹਿਬ।
ਲਓ ਵੀ ਭਰਾਵੋ, ਆਹ ਅਗਲੇ ਥਣਾਂ ਦੀ ਚਵਾਈ ਦੇਖੋ।
ਠੀਕ ਹੈ ਜੀ, ਆਹ ਕਰੋ ਚੈੱਕ। ਤਾਂ ਰੇਟ ਵੀ ਮੈਨੂੰ ਲੱਗਦਾ ਬਾਈ ਸੰਦੀਪ ਅੱਜ ਆਫਰ ਹੀ ਕੱਢੇਗਾ।
ਬਿਲਕੁਲ ਜਾਇਜ਼ ਹੀ ਆ ਸੰਧੂ ਸਾਹਿਬ, ਅੱਜ ਆਪਾਂ ਮੈਂ ਵੀ ਸਾਰੇ ਕਈ ਭੈਣ ਭਰਾ ਹੁੰਦੇ ਵੱਡੀਆਂ ਹੀ ਵੇਚੀ ਜਾਂਦੇ, ਨਿੱਕੀ ਵੀ ਲਿਆ ਕੇ ਦਿਓ ਕੋਈ।
ਨਹੀਂ ਨਹੀਂ, ਪਸ਼ੂ ਵੇਖੋ ਦੁਕਾਨਦਾਰੀ ਹੈ ਜੀ, ਹਰ ਤਰ੍ਹਾਂ ਦਾ ਛੋਟਾ ਵੱਡਾ ਮਾਲ ਸਾਰਾ ਲਿਆਉਣਾ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਵੀਰ ਥੋੜੇ ਪੈਸੇ ਲਾ ਕੇ ਵੀ ਜਿਹੜਾ ਟਾਈਮ ਕੱਢਣ ਵਾਲੀ ਗੱਲ ਹੁੰਦੀ ਆ, ਕਈ ਨਾ ਵੱਡਾ ਪਸ਼ੂ ਵੀ ਖਰੀਦਣ ਵਾਲੇ ਵੀਰ ਹੁੰਦੇ ਆ, ਛੋਟਾ ਵੀ। ਤੇ
ਤੋਰ ਕੇ ਸੰਧੂ ਸਾਹਿਬ ਖਾ ਹੀ ਦਿੱਤੀ ਕਿ ਫਿਰ ਖੋਲ ਦਈਏ?
ਆ ਲਓ ਖੋਲ ਦੋ ਜੀ, ਮਾੜਾ ਘੁਮਾ ਦਿਓ ਇੱਕ ਵਾਰੀ ਫਿਰ। ਸੋ ਬਾਕੀ ਜਿਹੜੀ ਦੋਸਤੋ ਧਾਰਾਂ ਕੁਝ ਕੁ ਮਾਰ ਕੇ ਆਪਾਂ ਤਸੱਲੀ ਕਰਵਾਈ ਆ। ਸੋ ਕੋਈ ਵੀਰ ਆਵੇ ਆਪਦੀ ਚਵਾਈ ਕਰ ਸਕਦਾ। 11 ਕਿਲੋ ਜਿਹੜਾ ਦੋਸਤੋ ਬਿਲਕੁਲ ਬੌਲੀ ਦੇ ਵਿੱਚ 10-11 ਕਿਲੋ ਜਿਹੜਾ ਹਾਜ਼ਰ ਆ।
10 11 ਕਿਲੋ ਤਿਆਰ ਹੈ ਸੰਧੂ ਸਾਹਿਬ ਜੀ,
ਠੀਕ ਆ ਜੀ,
ਚਾਹੇ ਭਾਵੇਂ ਕੋਈ ਇਤਰਾ ਮੰਗਾ ਲੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਹ ਨਗ ਦਿਖਾਉਣੇ ਸੀਗੇ ਤੇ ਟੋਟਲ 5 ਨਗ ਨੇ। ਤੇ ਸੰਦੀਪ ਵੀਰ ਕੀ ਮੁੱਲ ਇਹਦਾ? ਹਾਂ
ਸੰਧੂ ਸਾਹਿਬ ਮੁੱਲ ਉਤਰਾ ਬਾਹਰ ਤੇ ਵੱਛੀ ਆਪਾਂ ਵੇਚ ਕੇ ਤੇ 40 42 ਦੀ ਵੇਚ ਦੇਣੀ ਆ।
ਹਾਂਜੀ,
ਚਲੋ ਆਪਣੇ ਭੈਣ ਭਰਾਵਾਂ ਕੀ ਤਾਂ ਕਿਸੇ ਨੇ ਦੂਰ ਆਉਣਾ, ਕਿਸੇ ਨੇ ਨੇੜੇ ਆਉਣਾ।
ਹਾਂ
ਹਾਂ ਨਾ ਹੀ 33,000 ਦੀ ਵੱਛੀ ਦੇ ਦਾਂਗੇ। ਮੁੱਲ ਕਰਾਉਣ ਨੂੰ ਭਾਵੇਂ 40 ਕਰਾ ਲਓ, 42 ਕਰਾ ਲਓ, 33,000 ਦੀ ਵੱਛੀ ਆਣਾ ਦੇ ਦਾਂਗੇ ਜੀ, 33 ਦੀ ਦੇ ਦਾਂਗੇ।
33 ਦੀ।
ਹਾਂ ਨਾ ਜੀ, ਬਿਲਕੁਲ ਜਾਇਜ਼ ਭਾਅ ਸੰਧੂ ਸਾਹਿਬ।
ਠੀਕ ਆ ਜੀ।
ਇਹਦੇ ਨਾਲ ਦੀਆਂ ਵਹਿੜਾਂ 40 40 42 42 ਹਜ਼ਾਰ ਨੂੰ ਬਾਹਰ ਵਿਕਣ ਦੀਆਂ।
ਲਓ ਵੀ
ਚਲੋ ਆਪਣੇ ਤੋਂ ਅੱਜ ਆਈ, ਕੱਲ ਨੂੰ ਵੇਗੀ, ਆਪਣਾ
33,000 ਦੇ ਵਿੱਚ ਦੋਸਤੋ ਇਹ ਵੈੜ ਦਿੱਤੀ ਜਾਊਗੀ।
33,000 ਦੀ ਦੇ ਦਾਂਗੇ। ਹਾਂ ਨਾ ਹਾਂਜੀ।
ਤੇ ਸੰਦੀਪ ਵੀਰ ਬੋਲੀਏ ਨੰਬਰ ਆਪਣੇ।
84370 38939 ਸੰਧੂ ਸਾਹਿਬ ਜੀ, 84370 38939 ਜੀ।
ਹਾਂਜੀ, ਓਕੇ ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਅੱਜ ਦੀ ਆਪਣੀ ਖਾਸ ਵਿਜ਼ਿਟ ਸੀਗੀ ਭੁੱਲਰ ਡੇਅਰੀ ਫਾਰਮ, ਬਾਈ ਸੰਦੀਪ ਦੇ ਕੋਲ ਪਹੁੰਚੇ ਸੀ ਅੱਜ ਪਿੰਡ ਸੁਰ ਸਿੰਘ, ਭਿੱਖੀਵਿੰਡ ਤੋਂ ਦੋਸਤੋ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਬਿਲਕੁਲ ਸੁਰ ਸਿੰਘ ਤੋਂ ਭੁੱਚਰ ਪਿੰਡ ਵਾਲੀ ਜਿਹੜੀ ਦੋਸਤੋ ਸੜਕ ਆ, ਉਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਰਾਂ ਦਾ ਘਰ ਆ। ਵਿਜ਼ਿਟ ਕਰ ਸਕਦੇ ਤੁਸੀਂ, ਪਸ਼ੂ ਵੇਖ ਸਕਦੇ ਜੇ, ਨਿਰਖ ਪਰਖ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।